ਜਿੱਦਾਂ ਘੜੇ ਵਗੈਰਾ ਜਿਹੜੇ ਤਿਆਰ ਹੁੰਦੇ ਆ,
ਇਹ ਟੁੱਟ ਜਾਂਦੇ ਸਿਆਲ 'ਚ, ਗਰਮੀ ਗਰਮੀ ਬਣਾਉਂਦੇ ਆ।
ਗਰਮੀ ਗਰਮੀ ਹੈਗੀ ਆ।
ਹਾਂ।
ਤੇ ਸਿਆਲਾਂ 'ਚ ਫਿਰ ਰੋਟੀ ਪਾਣੀ ਕਿੱਦਾਂ ਚੱਲਦਾ?
ਰੋਟੀ ਪਾਣੀ ਬਸ ਏਦਾਂ ਹੀ ਆ।
ਕਿੰਨਾ ਪਰਿਵਾਰ ਆ ਤੁਹਾਡਾ ਜਿਹੜਾ ਇੱਥੇ ਅਹ, ਮਿੱਟੀ ਦੇ ਦੀਵੇ ਤਿਆਰ ਕਰਦਾ ਹੈ?
ਇੱਥੇ ਦਸ ਬਾਰਾਂ ਆਪਣਾ ਆਪਣੇ ਤੋਂ ਘਰ ਦੇ ਤਾਂ, ਉਦਾਂ ਤਾਂ ਅੱਠ ਨੌ ਘਰ ਹੈਗੇ ਆ।
ਇੱਕ ਦਿਹਾੜੀ ਦੇ ਵਿੱਚ ਦੋ ਹਜ਼ਾਰ ਦੀਵਾ ਤੁਸੀਂ ਤਿਆਰ ਕਰ ਲੈਂਦੇ ਹੈਗੇ ਆ, ਤੇ ਇਹਨੂੰ ਵੇਚਦੇ ਫਿਰ ਕਿਸ ਤਰ੍ਹਾਂ ਹੈ?
ਹਾਂ। ਵੇਚਦੇ ਏਦਾਂ ਹੀ ਆ, ਫਿਰ ਜਿਹੜੇ ਗਾਹਕ ਲੱਗੇ ਉਹ ਲੈ ਜਾਂਦੇ ਆ।
ਦੀਵਾਲੀ ਦੀਵਾਲੀ ਤੇ ਜਿਹੜਾ ਹੈਗਾ ਤੁਸੀਂ ਕੋਠਿਆਂ ਤੇ ਮਿੱਟੀ ਦਾ ਦੀਵਾ ਜਗਾਉਂਦੇ ਹੈਗੇ ਆ, ਪਰ ਉਹਨੂੰ ਬਣਾਉਣ ਵਾਸਤੇ ਕਿੰਨੀ ਮਿਹਨਤ ਲੱਗਦੀ ਆ, ਕਿੰਨਾ ਸਮਾਂ ਲੱਗਦਾ ਏ। ਮਾਤਾ ਜੀ ਸਾਡੇ ਨਾਲ ਨੇ ਜਿਹੜੇ ਇਸ ਕੰਮ ਨੂੰ ਕਰਦੇ ਹੈਗੇ ਆ। ਮਾਤਾ ਜੀ, ਪਹਿਲਾਂ ਤਾਂ ਇਹ ਦੱਸੋ ਕਿ ਜਦੋਂ ਮਿੱਟੀ ਦਾ ਦੀਵਾ ਤੁਸੀਂ ਤਿਆਰ ਕਰਦੇ ਹੈਗੇ ਆ, ਕਿੰਨੀ ਕੁ ਮਿਹਨਤ ਆ ਜਾਂਦੀ ਆ?
ਹਾਂਜੀ। ਮਿਹਨਤ ਤਾਂ ਪਹਿਲਾਂ ਅਸੀਂ ਕੁੱਟਦੇ ਆ ਮਿੱਟੀ, ਫਿਰ ਉਹਨੂੰ ਭਿੰਦੇ ਆ, ਫਿਰ ਮੁੜ ਕੇ ਛਾਣਦੇ ਆ, ਛਾਣ ਕੇ ਤਾਂ ਫਿਰ ਅਸੀਂ ਮਲਦੇ ਆ, ਫਿਰ ਪੈਰਾਂ ਨਾਲ ਲਤਾੜਦੇ ਆ।
ਕਿੰਨਾ ਸਮਾਂ ਲੱਗ ਜਾਂਦਾ ਇਹ, ਇਹ ਦੀਵੇ ਤਿਆਰ ਕਰਨ ਨੂੰ?
ਸਮਾਂ ਤਾਂ ਲੱਗ ਹੀ ਜਾਂਦਾ ਸਾਰੀ ਦਿਹਾੜੀ।
ਸਾਰੀ ਦਿਹਾੜੀ ਲੱਗ ਜਾਂਦੀ।
ਹਾਂ,
ਇੱਕ ਦਿਹਾੜੀ ਦੇ ਵਿੱਚ ਕਿੰਨਾ ਦੀਵਾ ਤਿਆਰ ਕਰ ਲੈਂਦੇ?
ਦੋ ਹਜ਼ਾਰ।
ਦੋ ਹਜ਼ਾਰ। ਮਿਹਨਤ ਵਗੈਰਾ ਜਿਹੜੀ ਹੈਗੀ ਮਿਲੀ ਜਾਂਦੀ ਆ?
ਬਸ ਮਿਹਨਤ ਤਾਂ ਕੀ ਮਿਲਦੀ ਆ ਭਰਾਵਾ, ਹੁਣ ਕੀ ਕਰੀਏ ਜਦੋਂ ਸਾਡਾ ਕੋਈ ਹੋਰ ਕੋਈ ਕੋਈ ਹੈ ਹੀ ਨਹੀਂ ਮਸਲਾ, ਸਰਕਾਰ ਸੁਣਦੀ ਨਹੀਂ ਸਾਡੀ ਤਾਂ।
ਜਿਹੜੀ ਤੁਸੀਂ ਇਹ ਮਟੀਰੀਅਲ ਲੈ ਕੇ ਆਨੇ ਹੈਗੇ ਆ, ਇਹ ਤੁਹਾਨੂੰ ਸੌਖਾ ਮਿਲ ਜਾਂਦਾ ਜਾਂ ਅ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਦਿੱਕਤ ਨਾਲ ਹੀ ਮਿਲਦਾ ਆ, ਦਿੱਕਤ ਨਾਲ ਹੀ ਮਿਲਦਾ ਆ।
ਕਿਹੜਾ ਕਿਹੜਾ ਮਟੀਰੀਅਲ ਜ਼ਿਆਦਾ ਤੁਹਾਨੂੰ ਦਿੱਕਤ ਕਰ ਅ, ਲੈ- ਨਾਲ ਲੈਣਾ ਪੈਂਦਾ ਪਿਆ?
ਆ ਮਿੱਟੀ ਵੀ, ਬਾਲਣ ਵੀ, ਸਾਰਾ ਹੀ ਕੁਛ ਲ- ਦਿੱਕਤ ਨਾਲ ਹੀ ਲੈਣਾ ਪੈਂਦਾ ਆ।
ਕਿੰਨਾ ਪਰਿਵਾਰ ਆ ਤੁਹਾਡਾ ਜਿਹੜਾ ਇੱਥੇ ਅ, ਮਿੱਟੀ ਦੇ ਦੀਵੇ ਤਿਆਰ ਕਰਦਾ ਹੈਗਾ?
ਇੱਥੇ ਦਸ ਬਾਰਾਂ ਆਪਣਾ ਆਪਣੇ ਤੋਂ ਘਰ ਦੇ ਤਾਂ, ਉਦਾਂ ਤਾਂ ਅੱਠ ਨੌ ਘਰ ਹੈਗੇ ਆ।
ਤੇ ਕਿੰਨੇ ਜਣੇ ਤੁਹਾਡੇ ਘਰ ਦੇ ਵਿੱਚੋਂ ਕਿੰਨੇ ਜੀ ਜਿਹੜੇ ਹੈਗੇ ਆ ਇਹ ਦੀਵੇ ਤਿਆਰ ਕਰਦੇ ਹੈਗੇ ਆ?
ਸਾਰੇ ਹੀ ਕਰਦੇ ਆ ਅਸੀਂ ਆ ਆਹ ਹੀ ਕੰਮ।
ਇਹੀ ਕੰਮ ਕਰਦੇ ਹੈਗੇ।
ਪੜ੍ਹਿਆ ਲਿਖਿਆ ਮੇਰਾ ਪੋਤਾ ਹੈਗਾ ਤੇ ਕੋਈ ਨਹੀਂ ਪੁੱਛਦਾ,
ਸਰਕਾਰਾਂ ਜਿੱਦਾਂ ਕਹਿੰਦੀਆਂ ਹੈਗੀਆਂ ਅਸੀਂ ਨੌਕਰੀਆਂ ਦੇਵਾਂਗੇ, ਪਰ
ਕੋਈ ਨਹੀਂ ਪੁੱਛਦਾ ਸਾਨੂੰ ਤਾਂ।
ਕਿੰਨਾ ਪੜਿਆ ਬੇਟਾ?
ਇਹ ਬਾਰਾਂ ਪੜ੍ਹਿਆ ਆ।
ਬਾਰਾਂ ਪੜਿਆ ਹੈਗਾ ਵਾ।
ਹਾਂਜੀ
ਅਪਲਾਈ ਵਗੈਰਾ ਕੀਤੀ ਹੈ ਇਹਦੀ?
ਹਾਂਜੀ।
ਤੇ ਜਦੋਂ ਤੁਸੀਂ ਆ ਦੀਵੇ ਤਿਆਰ ਕਰਦੇ ਹੈਗੇ ਆ, ਇੱਕ ਦਿਹਾੜੀ ਦੇ ਵਿੱਚ ਦੋ ਹਜ਼ਾਰ ਦੀਵਾ ਤੁਸੀਂ ਤਿਆਰ ਕਰ ਲੈਂਦੇ ਹੈਗੇ ਆ, ਤੇ ਇਹਨੂੰ ਵੇਚਦੇ ਫਿਰ ਕਿਸ ਤਰ੍ਹਾਂ ਹੈਗੇ ਆ?
ਹਾਂ। ਵੇਚਦੇ ਏਦਾਂ ਹੀ ਆ, ਫਿਰ ਜਿਹੜੇ ਗਾਹਕ ਲੱਗੇ ਉਹ ਲੈ ਜਾਂਦੇ ਆ। ਪਹਿਲਾਂ ਦੇ ਪੁਰਾਣੇ ਗਾਹਕ, ਉਹਨਾਂ ਨੂੰ ਪਤਾ ਹੀ ਇੱਥੇ ਦੀਵੇ ਬਣਦੇ ਆ।
ਤੇ ਸਾਰਾ ਪਰਿਵਾਰ ਜਦੋਂ ਹੈਗਾ ਕਿੰਨੇ ਵਜੇ ਉੱਠ ਕੇ ਕਿੰਨੇ ਵਜੇ ਤੱਕ ਜਿਹੜਾ ਹੈਗਾ ਦੀਵੇ ਤਿਆਰ ਕਰਦਾ?
ਤਿੰਨ ਵਜੇ ਉੱਠਦੇ ਆ ਤੇ ਦਸ ਵਜੇ ਤੱਕ ਲੱਗੇ ਰਹਿੰਦੇ ਆ।
ਸਰਕਾਰਾਂ ਤੋਂ ਕੀ ਮੰਗ ਕਰਦੇ ਆ?
ਸਰਕਾਰਾਂ ਤਾਂ ਆਹੀ ਮੰਗ ਕਰਦਾ, ਸਾਡੀ ਵੀ ਸੁਣਾਈ ਕਰੋ, ਸਾਡਾ ਵੀ ਪਰਿਵਾਰ ਕਿਸੇ ਥਾਂ ਠਿਕਾਣੇ ਲੱਗੇ, ਸਾਡਾ ਘਰ ਬਾਰ ਬਣੇ।
ਜਦੋਂ ਮੀਂਹ ਆਉਂਦਾ ਸਾਰੇ ਧੋਂਦੇ ਆ ਮਕਾਨ ਸਾਡੇ। ਇੰਨੀ ਹੈ ਨਹੀਂ ਕਿ ਵੀ ਤ- ਖਾਣ ਦੇ ਮਸਾਂ ਪੂਰੇ ਪੈਂਦੇ ਆ ਸਾਡੇ।
ਜਿੱਦਾਂ ਹੁਣ ਤੁਸੀਂ ਅੱਜ ਕੱਲ ਤਾਂ ਦ- ਦੀਵੇ ਤਿਆਰ ਕਰਦੇ ਹੈਗੇ, ਅੱਗੇ ਪਿੱਛੇ ਫਿਰ ਕੰਮਕਾਰ ਕੀ ਚੱਲਦਾ?
ਕੁਛ ਨਹੀਂ, ਵਿਹਲੇ।
ਮਿੱਟੀ ਦਾ ਕੋਈ ਆਈਟਮ ਨਹੀਂ ਤਿਆਰ ਕਰਦੇ ਹੋਰ?
ਨਹੀਂ, ਸਿਆਲ 'ਚ ਤਾਂ ਵਿਹਲੇ ਹੀ ਹੁੰਦੇ ਆ। ਮਿੱਟੀ ਦਾ ਜੇ ਬਣਾਈਏ ਤਾਂ ਟੁੱਟ ਜਾਂਦੇ ਭਾਂਡੇ।
ਜਿੱਦਾਂ ਘੜੇ ਵਗੈਰਾ ਜਿਹੜੇ ਤਿਆਰ ਹੁੰਦੇ ਆ?
ਇਹ ਟੁੱਟ ਜਾਂਦੇ ਸਿਆਲ 'ਚ, ਗਰਮੀ ਗਰਮੀ ਬਣਾਉਂਦੇ ਆ।
ਗਰਮੀ ਗਰਮੀ ਹੈਗੀ ਆ।
ਹਾਂ।
ਤੇ ਸਿਆਲਾਂ 'ਚ ਫਿਰ ਰੋਟੀ ਪਾਣੀ ਕਿੱਦਾਂ ਚੱਲਦਾ?
ਰੋਟੀ ਪਾਣੀ ਬਸ ਏਦਾਂ ਹੀ ਆ, ਉਧਾਰ ਸੁਧਾਰ ਕਰਕੇ ਆਪਣਾ ਟਾਈਮ ਪਾਸ ਕਰਨਾ। ਜਦੋਂ ਆ ਦੀਵੇ ਦਾਵੇ ਬਣਾਉਂਦੇ ਉਦੋਂ ਦੇ ਦਿੰਦੇ ਆ।
ਜਿੱਦਾਂ ਬੜਾ ਆਪਾਂ ਕਹਿੰਦੇ ਹੈਗੇ ਆ, ਪਹਿਲਾਂ ਜਿਹੜਾ ਪਰੰਪਰਾ ਸੀਗੀ, ਜਦੋਂ ਅ, ਭਗਵਾਨ ਰਾਮ ਜੀ ਜਿਹੜੇ ਹੈਗੇ ਚੌਦਾਂ ਵਰਸ਼ ਦਾ ਬਨਵਾਸ ਕੱਟ ਕੇ ਆਏ ਸੀਗੇ, ਉਸ ਤੋਂ ਬਾਅਦ ਮਿੱਟੀ ਦੇ ਦੀਵੇ ਜਗਾਏ ਗਏ ਸੀ, ਪਰ ਅੱਜ ਕੱਲ ਚਾਈਨਾ ਦੇ ਜਿਹੜੇ ਆਈਟਮਾਂ ਜ਼ਿਆਦਾ ਲੋਕਾਂ ਦੇ ਘਰਾਂ ਦੇ ਉੱਤੇ ਜਗਦੀਆਂ ਦਿਖਦੀਆਂ ਹੈਗੀਆਂ, ਕਿਸ ਤਰ੍ਹਾਂ ਦੇਖਦੇ ਆ?
ਹਾਂਜੀ ਹਾਂਜੀ। ਇਹ ਦੇਖਦੇ ਹੀ ਆ ਲੋਕੀ ਹੁਣ ਮਿੱਟੀ ਦੇ ਵੀ ਜਗਮ ਦੇ ਕੋਈ ਕੋਈ, ਜਿਹੜੇ ਪਹਿਲਾਂ ਦੇ ਜਿਹੜੇ ਸਮਝਦਾਰ ਆ, ਹੁਣ ਤਾਂ ਸੁਖੀਨੀ ਜ਼ਿਆਦਾ ਆ।
ਮਿੱਟੀ ਦਾ ਦੀਵਾ ਜਗਾਣਾ ਕੀ ਮਹੱਤਵ ਹੈਗਾ ਇਹਦਾ?
ਇਹਦਾ ਇਹੀ ਆ, ਰਾਮ ਦੀ ਘਰੇ ਆਏ ਸੀ।
ਤੇ ਉਦਾਂ ਵੀ ਕਹਿੰਦੇ ਆ ਕਿ ਜਿਹੜਾ ਘਰ ਦੇ ਵਿੱਚ ਦੀਵੇ ਜਗਾਉਂਦਾ ਹੈਗਾ, ਉਹਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ।
ਹਾਂ, ਸੁੱਖ ਸ਼ਾਂਤੀ ਹੁੰਦੀ ਆ। ਹੁਣ ਤਾਂ ਭਰਾਵਾ ਕੋਈ ਜਗਾਉਂਦਾ ਹੀ ਨਹੀਂ ਨਾ ਦੀਵੇ ਦਾਵੇ ਅੱਜ ਕੱਲ ਦੀਆਂ, ਤੁਹਾਨੂੰ ਪਤਾ।
ਅੱਜ ਕੱਲ ਜਿਹੜਾ ਹੈਗਾ ਚਾਈਨਾ ਦਾ ਜ਼ਿਆਦਾ ਲੋਕ ਕਰਨ ਲੱਗ ਪਏ ਹੈਗੇ ਆ।
ਹਾਂ, ਆਹੋ।
ਇਹ ਸਨ ਮਾਤਾ ਜੀ, ਇਹਨਾਂ ਦਾ ਅ, ਜਿਹੜਾ ਦਰਦ ਹੈਗਾ ਉਹ ਵੀ ਸਾਹਮਣੇ ਆਂਦਾ ਹੈਗਾ, ਕਿਉਂਕਿ ਜਦੋਂ ਇਹ ਮਿਹਨਤ ਕਰਕੇ ਇੰਨੇ ਦੀਵੇ ਤਿਆਰ ਕਰਦੇ ਹੈਗੇ ਆ ਤਾਂ ਇਹਨਾਂ ਦੀ ਮਿਹਨਤ ਵੀ ਜਿਹੜੀ ਇਹਨਾਂ ਦੇ ਅ, ਹੱਥ ਨਹੀਂ ਆਉਂਦੀ ਹੈਗੀ, ਕਿਉਂਕਿ ਇਹਨਾਂ ਨੂੰ ਵੱਲੋਂ ਕਹਿਣਾ ਹੈਗਾ ਵਾ ਮਿੱਟੀ ਅਤੇ ਬਾਲਣ ਜਿਹੜਾ ਸਰਕਾਰ ਅ, ਇਹਦੇ ਵੱਲ ਧਿਆਨ ਦੇਵੇ ਅਤੇ ਇਹਨੂੰ ਸਸਤਾ ਕਰੇ, ਕਿਉਂਕਿ ਇਹਨਾਂ ਦੇ ਘਰਾਂ ਦੀ ਗੱਲ ਕਰੀਏ ਤਾਂ ਘਰ ਵੀ ਇੱਕ ਵਾਰੀ ਮੈਂ ਕੈਮਰਾਮੈਨ ਮੰਗੇ ਨੂੰ ਕਹੂੰਗਾ ਕਿ ਦਿਖਾ ਦੇਣਾ ਕਿ ਜਿਹੜੇ ਘਰ ਨੇ ਉਹ ਕਾਫੀ ਸਮੇਂ ਤੋਂ ਇਹ ਇੱਥੇ ਵਿਚਾਰੇ ਜਿਹੜੇ ਹੈਗੇ ਆ ਅ, ਬਣਾਉਂਦੇ ਨੇ, ਪਰ ਇੱਥੇ ਜਿਹੜਾ ਹਾਲਾਤ ਆ ਘਰਾਂ ਦੇ ਉਹ ਵੀ ਤੁਹਾਨੂੰ ਦਿਖਾਉਣ ਜਾ ਰਹੇ ਹੈਗੇ ਆ। ਘਰਾਂ ਦੇ ਹਾਲਾਤ ਵੀ ਜਿਹੜੇ ਹੈਗੇ ਕਾਫੀ ਨਾਜ਼ੁਕ ਬਣੇ ਹੋਏ ਨੇ। ਜਦੋਂ ਕਿਤੇ ਹੜ੍ਹ ਵਗੈਰਾ ਦੇ ਹਾਲਾਤ, ਮੀਂਹ ਬਾਰਿਸ਼ਾਂ ਆਉਂਦੀਆਂ ਨੇ ਤਾਂ ਉਦੋਂ ਵੀ ਜਿਹੜੇ ਇਹਨਾਂ ਦੇ ਘਰ ਦੇ ਜਿਹੜੇ ਹੈਗੇ ਆ ਕਾਫੀ ਹਾਲਾਤ ਦੇਖਣ ਦੇ ਵਿੱਚ ਚੋ ਅਹ ਕਹਿੰਦੇ ਨੇ ਚੋਣ ਲੱਗ ਪੈਂਦੇ ਨੇ। ਇਹਨਾਂ ਵੱਲ ਸਰਕਾਰਾਂ ਵੀ ਜਲਦ ਤੋਂ ਜਲਦ ਧਿਆਨ ਦੇਵੇ, ਕਿਉਂਕਿ ਆਪਾਂ ਦੇਖਦੇ ਆ ਦੀਵਾਲੀ ਵਾਲੇ ਦਿਨ ਦੀਵੇ ਜਗਦੇ ਮਿੱਟੀ ਦੇ, ਪਰ ਦੀਵੇ ਬਣਾਉਣ ਵਾਲੇ ਕਿਹੜੇ ਨੇ, ਅੱਜ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਈ ਹੈਗੀ ਆ। ਕੈਮਰਾ ਪਰਸਨ ਨਾਲ ਪਨੀਤ ਅਰੋੜਾ, ਨਕੋਦਰ।